ਸੋ ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ so thank you so much support ਕਰਨ ਲਈ, ਤੇ ਲਾਈਕ ਪਲੀਜ਼ ਜ਼ਰੂਰ ਕਰ। ਜੇ ਤੁਸੀਂ ਵੀਡੀਓ ਦੇਖਦੇ ਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦਾ ਵਲੌਗ ਬਹੁਤ ਇੰਟਰਸਟਡ ਆ, ਸੋ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕੀ ਰਹਿ ਗਿਆ। ਸੋ ਮੈਂ ਨਾ ਸਾਰੀ ਸਾਫ ਸਫਾਈ ਕਰ ਲਈ, ਇੱਧਰ ਵੀ ਮੈਂ ਪੋਚੇ ਵਗੈਰਾ ਲਾ ਦਿੱਤੇ ਨੇ ਤੇ ਬਸ ਉਹ ਬੈੱਡ ਤੋਂ ਕੱਪੜੇ ਚੁੱਕਣ ਵਾਲੇ ਨੇ ਤੇ ਇੱਧਰੋਂ ਪ੍ਰੈਸ ਟੇਬਲ ਤੋਂ ਕੱਪੜੇ ਚੁੱਕਣ ਵਾਲੇ ਨੇ। ਤੇ ਸੋ ਤੁਸੀਂ ਦੇਖ ਸਕਦੇ ਹੋ ਬਾਕੀ ਸਾਫ ਸਫਾਈ। ਤੇ ਇੱਧਰੋਂ ਸਾਡੀ ਖਿੜਕੀ ਤੋਂ ਹਵਾ ਬਹੁਤ ਵਧੀਆ ਆਉਂਦੀ ਆ। ਇੱਧਰ ਖੇਤ ਆ ਸਾਡੇ ਤੇ ਬਹੁਤ ਸੋਹਣੀ ਹਵਾ ਆਉਂਦੀ। ਇੱਧਰ ਪੱਠੇ ਬੀਜੇ ਆਪਾਂ ਤੇ ਉਹ ਦੇਖੋ ਸਾਹਮਣੇ ਮੋਟਰਾਂ ਚੱਲਣ ਡੀਆਂ ਨੇ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਫਸਲ ਦੇ ਦਿਨ ਨੇ। ਤੇ ਸੋ ਇੱਧਰ ਵੀ ਮੈਂ ਸਾਰੇ ਪੋਚੇ ਵਗੈਰਾ ਸਾਰੇ ਲਾ ਦਿੱਤੇ ਨੇ। ਸੋ ਇੱਧਰ ਜਿੰਨੀ ਭੜੋਲੇ ਦੇ ਵਿੱਚ ਕਣਕ ਪੈ ਗਈ ਸੀ ਤੇ ਪੈ ਗਈ ਸੀ, ਛੋਟਾ ਸੀ ਭੜੋਲਾ ਸਾਡੇ ਕੋਲ, ਬਾਕੀ ਆਪਾਂ ਇਹ ਬੋਰਿਆਂ ਦੇ ਵਿੱਚ ਰੱਖ ਦਿੱਤੀ ਆ। ਤੇ ਇੱਧਰ ਵੀ ਆਪਾਂ ਇੱਧਰ ਆਪਾਂ ਕੂਲਰ ਲਾਇਆ, ਇੱਧਰ ਆਪਾਂ ਸੌਂਦੇ ਆ। ਤੇ ਉੱਧਰ ਵੀ ਖਿੜਕੀਆਂ ਨੇ, ਹਵਾ ਵਗੈਰਾ ਕਾਫੀ ਆਉਂਦੀ ਆ। ਸੋ ਇੱਧਰ ਡਰਾਇੰਗ ਰੂਮ ਦੀ ਵੀ ਆਪਾਂ ਸਾਰੀ ਸਾਫ ਸਫਾਈ ਕਰ ਲਈ ਆ ਤੇ ਇੱਧਰ ਵੀ ਆਪਾਂ ਸਾਰੀ ਸਾਫ ਸਫਾਈ ਕਰ ਲਈ ਆ। ਸੋ ਇਹ ਵੀ ਮੈਂ ਖੁਦ ਬਣਾਇਆ ਹੋਇਆ ਵਾ ਤੇ ਇਹ ਵੀ ਮੈਂ ਖੁਦ ਹੀ ਬਣਾਇਆ ਆ। ਤੇ ਇਹ ਹਰਜੋਤ ਦੀ ਫੋਟੋ ਆ ਛੋਟੇ ਹੁੰਦੇ ਦੀ, ਬਚਪਨ ਦੀ, ਤੁਹਾਨੂੰ ਕਰੀਬ ਤੋਂ ਦਿਖਾਉਣੀ ਆ ਮੈਂ। ਆ ਦੇਖੋ, ਇਹ ਹਰਜੋਤ ਦੀ ਬਚਪਨ ਦੀ ਫੋਟੋ ਆ ਜੀ। ਤੇ ਸੋ ਬਾਕੀ ਸਾਰੀ ਸਾਫ ਸਫਾਈ ਕਰ ਲਈ। ਇਹ ਹਰਜੋਤ ਨੂੰ ਇਹ ਅਨੰਦਪੁਰ ਸਾਹਿਬ ਤੋਂ ਲੈ ਕੇ ਦਿੱਤਾ ਸੀ, ਪਰ ਬੱਚਿਆਂ ਨੇ ਉੱਤੇ ਚੜ੍ਹ ਚੜ੍ਹ ਕੇ ਇੱਕ ਲੱਤ ਵਿੰਗੀ ਕਰ ਦਿੱਤੀ ਆ। ਤੇ ਪਰ ਹੁਣ ਇਹਨੂੰ ਮੈਂ ਸੋਫੇ ਦੀ ਸਪੋਰਟ ਦੇ ਕੇ ਖਿਲਾਰਿਆ ਹੈ। ਇਹ ਹਰਜੋਤ ਦੇ ਸਕੂਲ ਲਈ ਬਣਾਉਣ ਲਈ ਦਿੰਦੇ ਸੀ ਤੇ ਮੈਂ ਹੁਣ ਇੱਥੇ ਰੱਖ ਦਿੱਤਾ ਹੈ। ਦੇਖੋ, ਸਾਰੀ ਸਾਫ ਸਾਫ ਸਫਾਈ ਕੀਤੀ ਆ। ਲਗਾ ਕੇ ਕਿਚਨ 'ਚ। ਸੋ ਇਹਦੇ ਵਿੱਚ ਆਪਾਂ ਬੋਤਲਾਂ 'ਚ ਪਾਣੀ ਭਰ ਕੇ ਰੱਖਾਂਗੇ। ਸੋ ਮੈਂ ਰੋਟੀ ਬਣਾਉਣ ਡਈ ਆ। ਤੇ ਸੋ ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀ ਸਾਫ਼ ਸਫਾਈ। ਇਹ ਬਰਤਨ ਸਾਫ਼ ਕਰਨ ਵਾਲੇ ਨੇ, ਉਹ ਮੈਂ ਬਾਅਦ ਵਿੱਚ ਕਰੂੰਗੀ। ਹੁਣ ਸਲੈਬ ਵਗੈਰਾ ਸਾਰੀ ਸਾਫ਼ ਸਫਾਈ ਕਰਨ ਵਾਲੀ ਆ। ਇੱਧਰ ਮੈਂ ਖੰਡ, ਚੌਲ ਵਗੈਰਾ ਪਾ ਕੇ ਰੱਖੇ ਨੇ ਤੇ ਬਾਕਸ ਵਗੈਰਾ ਹਜੇ ਨਹੀਂ ਬਣਾਏ ਹੈਗੇ ਆਪਾਂ, ਹਜੇ ਟਾਈਮ ਲੱਗੂਗਾ। ਤੇ ਬਾਕੀ ਸਮਾਨ ਰੱਖਿਆ ਹੋਇਆ ਆਪਾਂ। ਸੋ ਹੁਣ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆ। ਸੋ ਬਾਹਰ ਵੀ ਆਪਾਂ ਪੋਚੇ ਵਗੈਰਾ ਲਾ ਦਿੱਤੇ ਨੇ। ਆ ਦੇਖੋ, ਇੱਧਰ ਵੀ ਆਪਾਂ ਟੈਲਾਂ ਵਗੈਰਾ ਲਾਵਾਂਗੇ। ਤੇ ਆਪਾਂ 3-4 ਦਿਨ ਹੋ ਗਏ ਆ ਸਾਨੂੰ ਮਾਂਹ ਤੋੜਦਿਆਂ ਨੂੰ। ਸਗੋਂ ਆਹ ਦੇਖੋ, ਅਸੀਂ ਮਾਂਹ ਤੋੜ ਕੇ ਰੱਖੇ ਨੇ ਤੇ ਹਜੇ ਹੋਰ ਸਾਨੂੰ ਤੋੜਨੇ ਪੈਣੇ। ਇਸ ਕਰਕੇ ਮੇਰਾ ਲਾਈਵ ਆਉਣ 'ਚ ਟਾਈਮ ਨਹੀਂ ਲੱਗਦਾ ਤੇ ਵੀਡੀਓ ਵੀ ਮੈਂ ਬਹੁਤ ਮੁਸ਼ਕਿਲ ਦੇ। ਆ ਦੇਖੋ, ਇਹ ਸਾਡਾ ਨਿੱਕਾ ਜਿਹਾ ਹਾਊਸ। ਤੇ ਇੱਧਰ ਮੈਂ ਲਾਏ ਹੋਏ ਨੇ ਫਲਾਵਰ।
ਸੋ ਇੱਧਰ ਆਪਾਂ ਲਗਾਏ ਹੋਏ ਨੇ ਫੁੱਲ। ਸੋ ਇਹ ਕੇਸਰ ਦੇ ਫੁੱਲ ਆ, ਕੇਸਰ, ਐਲੋਵੀਰਾ ਤੇ ਹੋਰ ਵੀ ਫੁੱਲ ਆ ਦੋ ਤਿੰਨ। ਤੇ ਇੱਥੇ ਸਾਈਕਲ ਲੱਗਾ ਸਾਡਾ। ਤੇ ਇੱਧਰ ਅਮਰੂਦ ਦਾ ਬੂਟਾ ਹੈ ਜੀ। ਅਮਰੂਦ ਕਾਫੀ ਲੱਗਦੇ ਹੁੰਦੇ ਆ ਇਹਨੂੰ, ਰੈੱਡ ਕਲਰ ਦੇ ਅਮਰੂਦ ਹੁੰਦੇ ਆ, ਲਾਲ ਕਲਰ ਦੇ। ਤੇ ਇੱਧਰ ਆੜੂ ਦੇ ਬੂਟਾ ਵਾ ਤੇ ਆੜੂ ਨੂੰ ਵੀ ਕਾਫੀ ਫਲ ਪਿਆ ਹੋਇਆ ਵਾ। ਤੇ ਤੁਹਾਨੂੰ ਦੱਸਦੇ ਆ ਕਿ ਆਪਾਂ ਮਾਂਹ ਦੀਆਂ ਜਿਹੜੀਆਂ ਫਲੀਆਂ ਸੀ, ਉਹਨਾਂ ਨੂੰ ਆਹ ਦੇਖੋ, ਆਪਾਂ ਢੇਰੀ ਲਗਾ ਕੇ ਰੱਖੀ ਇੱਥੇ। ਇੱਥੇ ਜੋ ਦਾ ਸਾਈਕਲ ਆ, ਇੱਥੇ ਆਪਾਂ ਲਸਣ ਪੁੱਟ ਕੇ ਰੱਖਿਆ ਸੀ। ਇਹ ਸਾਡੀ ਪੁਰਾਣੀ ਖੁਰਲੀ ਆ ਜੀ। ਆਪਾਂ ਹੁਣ ਉੱਧਰ ਕਮਰਾ ਬਣਾਇਆ ਵਾ ਡੰਗਰਾਂ ਦਾ ਤੇ ਇਹ ਸਾਡੇ ਪੁਰਾਣੀ ਖੁਰਲੀ ਆ। ਸੋ ਇਹ ਲਾਗੇ ਸਾਰੀ ਫੀਡ ਵਗੈਰਾ ਪਈ ਹੋਈ ਆ ਤੇ ਇਹ ਹੈਗੇ ਮਾਂਹ ਜਿਹੜੇ ਆਪਾਂ ਵੱਢ ਕੇ ਲਿਆਂਦੇ ਸੀ। ਤੇ ਹੌਲੀ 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 ਆਪਾਂ ਇਹਨਾਂ ਦੀਆਂ ਫਲੀਆਂ ਤੋੜ ਤੋੜ ਕੇ ਤੋੜੇ ਦੇ ਵਿੱਚ ਪਾ ਰਹੇ ਹਾਂ ਤੇ ਕਾਫੀ ਟਾਈਮ ਲੱਗ ਜਾਂਦਾ ਸਾਨੂੰ। ਆਪਾਂ ਸਵੇਰ ਦਾ ਮੋਰਨਿੰਗ ਟਾਈਮ ਦਾ ਕੰਮ ਸਮੇਟ ਕੇ ਘਰ ਦਾ, ਫਿਰ ਆਪਾਂ ਫਲੀਆਂ ਤੋੜਨ ਲੱਗ ਜਾਂਦੇ ਨੇ, ਕਾਫੀ ਟਾਈਮ ਲੱਗ ਜਾਂਦਾ ਵਾ। ਤੇ ਕੁਝ ਭੈਣਾਂ ਮੈਨੂੰ ਕਹਿੰਦੀਆਂ ਨੇ ਕਿ ਲਾਈਵ 'ਚ ਨਹੀਂ ਆਉਂਦੀ ਤੇ ਮੇਰਾ ਟਾਈਮ ਨਹੀਂ ਲੱਗਣ ਡਿਆ ਹੈਗਾ, ਕਿਉਂਕਿ ਤੁਹਾਨੂੰ ਪਤਾ ਮਾਵਾਂ ਦਾ ਕੰਮ ਕਾਫੀ ਹੁੰਦਾ ਵਾ, ਮਾਵਾਂ ਦੀਆਂ ਫਲੀਆਂ ਤੋੜਨੀਆਂ। ਤੇ ਇੱਧਰ ਵੇਖੋ, ਭਿੰਡੀਆਂ ਲੱਗੀਆਂ ਹੋਈਆਂ ਵਾ, ਪਰ ਖਰਾਬ ਹੋ ਗਈਆਂ, ਭਿੰਡੀਆਂ ਬਿਲਕੁਲ ਨਹੀਂ ਹੋਈਆਂ ਹੈਗੀਆਂ। ਇੱਧਰ ਧਨੀਆ ਵਾ, ਇੱਧਰ ਮਿਰਚਾਂ ਤੇ ਉੱਧਰ ਵੀ ਮੈਂ ਭਿੰਡੀਆਂ ਲਾਈਆਂ ਸੀ, ਪਰ ਭਿੰਡੀਆਂ ਬਿਲਕੁਲ ਨਹੀਂ ਹੋਈਆਂ ਹੈਗੀਆਂ। ਸੋ ਇੱਧਰ ਆਪਾਂ ਪਨੀਰੀ ਬੀਜੀ ਹੋਈ ਆ ਤੇ ਇੱਧਰ ਸਾਈਡਾਂ 'ਤੇ ਸਾਰੇ ਖੇਤ ਹੀ ਆ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਖੇਤ ਹੀ। ਇੱਧਰ ਅਮਰੂਦ ਦਾ ਬੂਟਾ ਹੈ, ਇੱਧਰ ਪੂਤਨਾ ਲੱਗਾ ਹੋਇਆ ਵਾ, ਇੱਧਰ ਹਰਜੋਤ ਦੇ ਪਾਪਾ ਪਾਣੀ ਡਾਹੁਣ ਡੇ ਆ ਪਸ਼ੂਆਂ ਨੂੰ। ਤੇ ਇੱਧਰ ਦੇਖੋ ਸਾਡੇ ਅੰਗੂਰ ਤੇ ਅੰਗੂਰ ਲੱਗੇ ਹੋਏ ਆ ਤੇ ਐਰਕਾ ਫਲ ਥੋੜ੍ਹਾ ਘੱਟ ਪਿਆ ਸੀ, ਦੇਖੋ ਅਗਲੇ ਸਾਲ ਸ਼ਾਇਦ ਵੱਧ ਪਊਗਾ। ਤੇ ਇੱਧਰ ਅਮਰੂਦ ਦਾ ਬੂਟਾ ਸੀ ਤੇ ਇੱਧਰ ਦੇਖੋ ਸਾਡਾ ਬੱਕਰੀਆਂ ਦਾ ਘਰ ਤੇ ਅਰਮਾਨ ਕਰ ਰਹੀਆਂ ਨੇ ਬੱਕਰੀਆਂ। ਤੇ ਆ ਦੇਖੋ, ਆਪਾਂ ਬਹੁਤ ਵਧੀਆ ਉਹਨਾਂ ਦਾ ਘਰ ਬਣਾਇਆ ਵਾ। ਤੇ ਇੱਧਰ ਸਾਡੇ ਨਿੰਬੂ ਦਾ ਬੂਟਾ ਹੈ ਤੇ ਮਤਲਬ ਆਪਾਂ ਰੁੱਖ ਕਾਫੀ ਨਿੱਕੇ ਲਗਾਏ ਹੋਏ ਆ, ਨਿੰਬੂ, ਲੰਗਾਠਾਂ, ਆੜੂ। ਇੱਧਰ ਸਾਡਾ ਪਸ਼ੂਆਂ ਦਾ ਕਮਰਾ ਬਣਾਇਆ ਹੈ। ਉੱਧਰ ਵੀ ਆਪਾਂ ਪਸ਼ੂ ਬੰਨ੍ਹਦੇ ਨੇ। ਸਾਡੇ ਸਾਈਡਾਂ 'ਤੇ ਸਾਰੇ ਖੇਤ ਹੀ ਖੇਤ ਨੇ, ਆ ਸਾਰੇ ਸਾਡੇ ਖੇਤ ਨੇ। ਤੇ ਇੱਧਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਸਾਡਾ ਪਸ਼ੂਆਂ ਦਾ, ਬੱਕਰੀਆਂ ਦਾ ਕਮਰਾ ਹੈ।
ਇੱਧਰ ਬਣਿਆ ਬੱਕਰੀਆਂ ਦਾ ਕਮਰਾ।
ਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ, ਜਦੋਂ ਮੀਂਹ ਵਗੈਰਾ ਆ ਜਾਂਦਾ ਵਾ ਤੇ ਬੱਕਰੀਆਂ ਲਈ ਬਹੁਤ ਮਾੜਾ ਹੁੰਦਾ ਹੈ। ਇਸ ਕਰਕੇ ਸਾਨੂੰ ਇਹ ਕਮਰਾ ਰੈਡੀ ਕਰਨਾ ਪਿਆ ਸੀ। ਤੇ ਬਾਕੀ ਚਲੋ ਆਪਾਂ ਆੜੇ ਲੱਗੇ ਹਾਂ, ਨਹੀਂ ਤਾਂ ਹੈ ਨਾ ਕਦੀ ਕਿਸੇ ਦੇ ਲਾਗੇ ਖਲੋ ਜਾਓ, ਕਦੀ ਕਿਸੇ ਦੇ ਲਾਗੇ ਖਲੋ ਜਾਓ, ਤੇ ਅੱਜ ਕੱਲ੍ਹ ਗੱਲਾਂ ਹੀ ਵਾਧੂ ਦੀਆਂ ਹੁੰਦੀਆਂ ਨੇ। ਇਸ ਕਰਕੇ ਖੁਦ ਨੂੰ ਬਿਜੀ ਰੱਖਣਾ ਸਭ ਤੋਂ ਵਧੀਆ ਗੱਲ ਆ। ਸੋ ਇੱਧਰ ਲੱਗੀਆਂ ਹੋਈਆਂ ਵਾ, ਇਹ ਵੇਲਾਂ ਸੀ ਪਰੋਲਾਂ ਦੀਆਂ। ਤੇ ਇੱਧਰ ਦੇਖੋ ਤੁਸੀਂ ਮਾਵਾਂ ਦੀਆਂ ਫਲੀਆਂ ਹਜੇ ਆਪਾਂ ਤੋੜਨੀਆਂ ਨੇ, ਤੇ ਹੁਣ ਇਹ ਬਾਅਦ ਵਿੱਚ ਆਪਾਂ ਤੋੜਾਂਗੇ। ਕੰਮ ਕੁਮ ਸਾਰਾ ਕਰਕੇ ਘਰ ਦਾ ਕੰਪਲੀਟ ਹੋ ਗਿਆ, ਪੋਚੇ ਵਗੈਰਾ ਮੈਂ ਲਾ ਲਏ ਆ, ਤੇ ਬਸ ਹੁਣ ਮੈਂ ਰੋਟੀ ਬਣਾਉਣੀ ਆ। ਉਸ ਤੋਂ ਬਾਅਦ ਆਪਾਂ ਫਲੀਆਂ ਵੱਲ ਹੋ ਜਾਂਗੇ। ਤੇ ਸੋ ਟਾਈਮ ਇੰਨਾ ਕੁ ਹੁੰਦਾ ਹੈ ਕਿ ਛੇਤੀ ਛੇਤੀ ਘਰ ਦਾ ਕੰਮ ਸਮੇਟ ਕੇ ਉਸ ਤੋਂ ਬਾਅਦ ਆਪਾਂ ਫਲੀਆਂ ਤੋੜਨ ਲੱਗ ਜਾਣਾ ਹੁੰਦਾ। ਸੋ ਇੱਥੇ ਮੈਂ ਬਣਾ ਰਹੀ ਸੀ ਰੋਟੀ, ਤੇ ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਬਣਾ ਰਹੀ ਸੀ ਰੋਟੀ।
ਸੋ ਇੱਥੇ ਆਪਾਂ ਰੋਟੀ ਬਣਾ ਲਈ ਸੀ। ਰੋਟੀ ਬਣਾ ਕੇ ਉਸ ਤੋਂ ਬਾਅਦ ਆਪਾਂ ਹੋਰ ਵੀ ਕੰਮ ਨਿੱਕੇ ਮੋਟੇ ਕਰਨੇ ਸੀ, ਅਤੇ ਮੈਂ ਕਿਹਾ ਕਿ ਚਲੋ ਰੋਟੀ ਬਣ ਚੁੱਕੀ ਆ ਅਤੇ ਬਰਤਨ ਮੇਰੇ ਥੋੜ੍ਹੇ ਜਿਹੇ ਸਾਫ਼ ਕਰਨ ਵਾਲੇ, ਉਹ ਵੀ ਮੈਂ ਕਰਾਂਗੀ ਪਹਿਲਾਂ। ਉਸ ਤੋਂ ਬਾਅਦ ਪਹਿਲਾਂ ਮੈਂ ਕਰਾਂਗੀ ਸਲੈਬ ਸਾਫ਼। ਅਤੇ ਤੁਹਾਨੂੰ ਪਤਾ ਹੀ ਆ ਕਿ ਜਨਾਨੀਆਂ ਦੇ ਕੰਮ ਬਿਲਕੁਲ ਨਹੀਂ ਮੁੱਕਦੇ ਹੈਗੇ, ਸਾਰਾ ਦਿਨ ਬਹੁਤ ਜ਼ਿਆਦਾ ਕੰਮ ਹੁੰਦੇ ਆ ਅਤੇ ਥਕਾਵਟ ਹੋ ਜਾਂਦੀ ਆ। ਅਤੇ ਸਵੇਰ ਤੋਂ ਉੱਠੀਦਾ ਵਾ, ਮੋਰਨਿੰਗ ਟਾਈਮ ਤੋਂ ਬੱਚੇ ਨੂੰ ਸਕੂਲ ਭੇਜੀਦਾ, ਉਹਦੀ ਰੋਟੀ ਪਾਣੀ ਬਣਾਈਦਾ, ਅਤੇ ਮਤਲਬ ਸਾਰਾ ਹੀ ਕੰਮ ਟੋਟਲ ਹੀ ਹੁੰਦਾ। ਅਤੇ ਚਲੋ ਇਹ ਨਹੀਂ ਆ ਵੀ ਜਨਾਨੀਆਂ ਇਕੱਲੀਆਂ ਨੂੰ ਹੁੰਦਾ ਵਾ, ਬੰਦਿਆਂ ਨੂੰ ਵੀ ਸਾਰੇ ਕੰਮ ਹੁੰਦੇ ਵਿਚਾਰਿਆਂ ਨੂੰ। ਉਹ ਵੀ ਚਲੋ ਆਪਣੀ ਸੁੱਖ 'ਤੇ ਰੋਜੀ ਰੋਟੀ ਕਮਾਉਣ ਲਈ ਨਿਕਲ ਜਾਂਦੇ ਨੇ ਕੰਮਾਂ ਕਾਰਾਂ ਨੂੰ, ਅਤੇ ਬਹੁਤ ਸਟਰਗਲ ਕਰਨਾ ਪੈਂਦਾ ਵਾ ਹਰ ਕੰਮ 'ਚ। ਅਤੇ ਇੱਥੇ ਮੈਂ ਬਣਾ ਰਹੀ ਸੀ ਮਕਰੋਨੀ, ਕਿਉਂਕਿ ਮੋਰਨਿੰਗ ਟਾਈਮ ਸਬਜ਼ੀ ਕੋਈ ਨਹੀਂ ਹੈਗੀ ਸੀ, ਅਤੇ ਮੈਂ ਕਿਹਾ ਚਲੋ ਮਕਰੋਨੀ ਬਣਾ ਲੈਂਦੀ ਹਾਂ, ਜਲਦੀ ਬਣ ਜਾਂਦੀ ਆ। ਅਤੇ ਫਿਰ ਮੈਂ ਮਕਰੋਨੀ ਨੂੰ ਲਾਇਆ ਤੜਕਾ, ਪਿਆਜ਼, ਟਮਾਟਰ, ਅਤੇ ਆਪਣੇ ਅਕੋਰਡਿੰਗ ਆਪਾਂ ਮਿਰਚ ਮਸਾਲੇ ਪਾ ਲਾਂਗੇ। ਅਤੇ ਸੋ ਮੈਂ ਮਿਰਚਾਂ ਜਿਹੜੀਆਂ ਹਰੀਆਂ ਸੀ ਉਹ ਮੈਂ ਮਿਕਸੀ ਦੇ ਵਿੱਚ ਕਰ ਲਈਆਂ ਸੀ ਗ੍ਰੈਂਡ, ਅਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਪਾਇਆ ਮਸਾਲੇ ਦੇ ਵਿੱਚ। ਅਤੇ ਸੋ ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਹੋ, ਜਿਵੇਂ ਵੀ ਘੱਟ ਵੱਧ ਕਰ ਸਕਦੇ ਹੋ ਮਸਾਲੇ, ਕਿਉਂਕਿ ਜਲਦੀ 'ਚ ਇਹੋ ਹੀ ਸਬਜ਼ੀ ਬਣਦੀ ਹੈ, ਮਕਰੋਨੀ ਵਗੈਰਾ ਜਾਂ ਨਿਊਟਰੀ ਵਗੈਰਾ, ਹੋਰ ਤਾਂ ਕੋਈ ਸਬਜ਼ੀ ਜਲਦੀ ਨਹੀਂ ਬਣਦੀ ਹੈਗੀ। ਅਤੇ ਕਿਉਂਕਿ ਜੇ ਆਪਾਂ ਦਾਲ ਵਗੈਰਾ ਵੀ ਬਣਾਵਾਂਗੇ ਤਾਂ ਉਹਨੂੰ ਵੀ ਟਾਈਮ ਲੱਗੂਗਾ। ਅਤੇ ਅੱਜ ਵੀ ਅਸੀਂ ਫਲੀਆਂ ਤੋੜਨੀਆਂ ਸੀ ਮਾਵਾਂ ਦੀਆਂ, ਅਤੇ ਕਿਉਂਕਿ ਸਾਨੂੰ ਸਵੇਰ ਤੋਂ ਆਪਾਂ 10 ਤੋਂ 10 ਤੋਂ ਲੱਗ ਜਾਂਦੇ ਹਾਂ, 10 ਵਜੇ ਤੋਂ ਲੱਗ ਜਾਂਦੇ ਹਾਂ ਫਲੀਆਂ ਤੋੜਨ। ਉਸ ਤੋਂ ਬਾਅਦ ਸਾਨੂੰ 3:30, 4 ਵੱਜ ਹੀ ਜਾਂਦੇ ਨੇ। ਫਿਰ ਆਪਾਂ ਵਿੱਚੋਂ ਇੱਕ ਦੋ ਵਾਰੀ ਉੱਠਣਾ ਹੁੰਦਾ ਹੈ ਕਿ ਕੋਈ ਪਾਣੀ, ਕੋਈ ਚਾਹ, ਇਵੇਂ ਆਪਾਂ ਹੈ ਨਾ ਪੀ ਕੇ ਉਸ ਤੋਂ ਬਾਅਦ ਫਿਰ ਤੋਂ ਆਪਾਂ ਫਲੀਆਂ ਤੋੜਨ ਲੱਗ ਪੈਣਾ ਹੁੰਦਾ। ਅਤੇ ਮੇਰੀਆਂ ਭੈਣਾਂ ਕਈ ਮਤਲਬ ਮੈਨੂੰ ਕਹਿ ਰਹੀਆਂ ਸੀ ਕਿ ਹੈ ਨਾ ਲਾਈਵ ਦੇ ਵਿੱਚ ਨਹੀਂ ਆਉਂਦੇ ਹੈ ਨਾ, ਪਰ ਮੇਰਾ ਥੋੜ੍ਹਾ ਮੁਸ਼ਕਲ ਆ ਕਿਉਂਕਿ 2-3 ਦਿਨ ਮੈਨੂੰ ਲੱਗ ਜਾਣੇ ਆ, ਹਜੇ ਫਲੀਆਂ ਆਪਾਂ ਤੋੜਦੇ ਪਏ ਹਾਂ। ਉਸ ਤੋਂ ਬਾਅਦ ਮੈਂ ਤੁਹਾਨੂੰ ਜ਼ਰੂਰ ਸਪੋਰਟ ਕਰੂੰਗੀ। ਅਤੇ ਇੱਕ ਦੰਦੀਵਾਲ ਚੈਨਲ ਆ, ਸੋ ਪਲੀਜ਼ ਭੈਣਾਂ ਅਗਾੜੀ ਰਿਕੁਐਸਟ ਆ ਕਿ ਉਸ ਚੈਨਲ ਨੂੰ ਜ਼ਰੂਰ ਸਪੋਰਟ ਕਰੋ। ਉਹ ਭੈਣ ਵੀ ਵਿਚਾਰੀ ਕਹਿ ਰਹੀ ਸੀ ਕਿ ਮੈਂ ਚੈਨਲ ਨੂੰ ਛੱਡ ਦੇਣਾ ਅਤੇ ਮੈਂ ਉਸ ਭੈਣ ਨੂੰ ਇਸ ਵੀਡੀਓ ਦੁਆਰਾ ਇੱਕੋ ਹੀ ਗੱਲ ਕਹੂੰਗੀ ਕਿ ਹਾਰ ਕਦੀ ਨਹੀਂ ਮੰਨਣੀ ਚਾਹੀਦੀ। ਮੇਰਾ ਵੀ ਬਹੁਤ ਦਿਲ ਕਰਦਾ ਸੀ ਕਿ ਮੈਂ ਚੈਨਲ ਛੱਡ ਦਾਂ, ਕਿਉਂਕਿ ਕਈ ਵਾਰ ਤਾਂ ਡਾਊਨ ਹੋ ਜਾਂਦਾ ਸੀ ਅਤੇ ਕਈ ਵਾਰ ਬਹੁਤ ਵਧੀਆ ਗਰੋ ਹੋ ਜਾਂਦਾ ਸੀ। ਫਿਰ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਹਿੰਮਤ ਦਿੱਤੀ ਕਿ ਤੁਸੀਂ ਨਹੀਂ ਹਿੰਮਤ ਨਹੀਂ ਹਾਰਨੀ, ਜੇ ਇਸ ਲਾਈਨ 'ਚ ਪਏ ਹੋ, ਇਸ ਸਟਰਗਲ ਕਰਦੇ ਪਏ ਹੋ, ਹੈ ਨਾ, ਆਪਣਾ ਭਾਵੇਂ ਸ਼ੌਂਕ ਹੀ ਪੂਰਾ ਕਰਦੇ ਪਏ ਹੋ, ਪਰ ਤੁਸੀਂ ਹਿੰਮਤ ਨਹੀਂ ਹਾਰਨੀ ਹੈਗੀ। ਬਹੁਤ ਲੋਕਾਂ ਨੇ ਬਹੁਤ ਕੁਝ ਬੋਲਣਾ ਹੈ, ਬਹੁਤ ਕੁਝ ਕਹਿਣਾ ਹੈ, ਬੜੇ ਬੜੇ ਤਰ੍ਹਾਂ ਦੇ ਲੋਕ ਆਉਣਗੇ ਅਤੇ ਪਰ ਜੇ ਲੋਕਾਂ ਵੱਲ ਦੇਖਾਂਗੇ ਤਾਂ ਆਪਾਂ ਆਪਣੀ ਰੋਜੀ ਰੋਟੀ, ਆਪਣਾ ਘਰ ਬਾਰ, ਆਪਣੀ ਜ਼ਿੰਦਗੀ ਕਿਵੇਂ ਸੰਭਾਲ ਸਕਾਂਗੇ? ਸੋ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਹੁੰਦੀਆਂ ਨੇ। ਸੋ ਲੋਕਾਂ ਦੀ ਪਰਵਾਹ ਬਿਲਕੁਲ ਨਾ ਕਰੋ ਅਤੇ ਸੋ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਰੱਖੋ ਅਤੇ ਜਿਹੜੇ ਕੰਮ 'ਚ ਤੁਸੀਂ
ਸੋ 5:30 ਵਜੇ ਦਾ ਟਾਈਮ ਆ ਤੇ ਬਹੁਤ ਜ਼ਿਆਦਾ ਖਲਾਰਾ ਪੈ ਗਿਆ ਸ਼ਾਮਾਂ ਨੂੰ। ਤੇ ਹੁਣ ਆਪਾਂ ਕੱਪੜੇ ਵਗੈਰਾ ਵੀ ਜੋੜਨ ਵਾਲੇ ਆ ਤੇ ਹੁਣ ਆਪਾਂ ਸਬਜ਼ੀ ਬਣਾ ਰਹੇ ਆ ਕਰੇਲਿਆਂ ਦੀ ਤੇ ਕਰੇਲੇ ਆਪਾਂ ਭਰ ਕੇ ਬਣਾਵਾਂਗੇ। ਤੇ ਹੁਣ ਤੁਹਾਨੂੰ ਦੱਸ, ਦੇਖੋ ਸਾਡੇ ਬੈੱਡ ਤੇ ਕੱਪੜੇ ਪਏ ਨੇ, ਇਹ ਵੀ ਸਾਰੇ ਸੰਭਾਲਣੇ ਨੇ, ਤੈਅ ਲਗਾ ਕੇ ਰੱਖਣੇ ਨੇ। ਇੱਧਰ ਹਰਜੋਤ ਪੜ੍ਹਨ ਡਿਆ ਸੀ, ਪੇਪਰ ਯਾਦ ਕਰਨ ਡਿਆ ਸੀ ਆਪਣਾ। ਤੇ ਇੱਧਰ ਹਰਜੋਤ ਨੇ ਪਾਣੀ ਡੋਲਤਾ ਤੇ ਇਹ ਲਾਉਣ ਡਿਆ ਵਾ ਪੋਚਾ। ਇੱਧਰ ਮੈਂ ਮਸਾਲੇ ਨੂੰ ਗ੍ਰੈਂਡ ਕਰਕੇ ਮਿਕਸੀ ਦੇ ਵਿੱਚ ਤੇ ਉਹਨੂੰ ਆਪਾਂ ਤੜਕ ਲਿਆ ਸੀ। ਮਸਾਲੇ ਨੂੰ ਮੈਂ ਅਲੱਗ ਤਰੀਕੇ ਦੇ ਨਾਲ ਤੜਕਦੀ ਹਾਂ। ਉਸ ਤੋਂ ਬਾਅਦ ਹੀ ਮੈਂ ਜਿਹੜੇ ਕਰੇਲੇ ਆ ਉਹਨਾਂ ਨੂੰ ਫਰਾਈ ਕੀਤਾ ਹੈ। ਸੋ ਇੱਧਰ ਆਪਾਂ ਮਸਾਲੇ ਨੂੰ ਗ੍ਰੈਂਡ ਕਰਕੇ ਉਸ ਤੋਂ ਬਾਅਦ ਅਸੀਂ ਇਹਨੂੰ ਤੜਕ ਲਿਆ ਸੀ ਤੇ ਇਸ ਤੋਂ ਬਾਅਦ ਫਿਰ ਆਪਾਂ ਇਹ ਜਿਹੜੇ ਕਰੇਲੇ ਆ ਇਹਨਾਂ ਨੂੰ ਫਰਾਈ ਕੀਤਾ ਹੈ ਤੇ ਇਹਦੇ ਵਿੱਚ ਆਪਾਂ ਇਹ ਜਿਹੜਾ ਮਸਾਲਾ ਹੈ ਉਹ ਆਪਾਂ ਭਰ ਦਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀ ਸਕਿੱਪ ਨਹੀਂ ਕਰਨੀ ਵੀਡੀਓ, ਐਂਡ ਤੱਕ ਦੇਖਣੀ ਆ। ਤੇ ਸੋ ਇੱਧਰ ਆ ਦੇਖੋ, ਬਹੁਤ ਧੁੱਪ ਜਿਹੀ ਲੱਗੀ ਹੋਈ ਆ ਤੇ ਧਾਰਾਂ ਆਪਾਂ ਕੱਢ ਲਈਆਂ ਨੇ ਤੇ ਬਸ ਹੁਣ ਸਬਜ਼ੀ ਬਣਨੀ ਚੱਲੀ ਆ।
ਸੋ ਇੱਥੇ ਆਪਾਂ ਕਰੇਲਿਆਂ ਦੇ ਵਿੱਚ ਜਿਹੜਾ ਆਪਾਂ ਮਿਕਸ ਮਸਾਲੇ ਵਗੈਰਾ ਗ੍ਰੈਂਡ ਕਰਕੇ ਉਹਨਾਂ ਨੂੰ ਆਪਾਂ ਭੁੰਨ ਕੇ ਰੱਖਿਆ ਹੋਇਆ ਸੀ ਅਤੇ ਕਰੇਲਿਆਂ ਨੂੰ ਵੀ ਆਪਾਂ ਫਰਾਈ ਕਰ ਲਿਆ ਸੀ। ਸੋ ਤੁਸੀਂ ਇਵੇਂ ਫਰਾਈ ਕਰ ਸਕਦੇ ਹੋ ਅਤੇ ਇਹਦੇ ਬੀਜ ਵਗੈਰਾ ਤੁਸੀਂ ਕੱਢ ਸਕਦੇ ਹੋ ਜਿਹੜੇ ਨਹੀਂ ਪਸੰਦ ਹੈਗੇ ਤੁਹਾਨੂੰ, ਅਤੇ ਬਹੁਤ ਵਧੀਆ ਕਰੇਲੇ ਬਣਦੇ ਆ। ਸੋ ਤੁਸੀਂ ਇਵੇਂ ਬਣਾ ਸਕਦੇ ਹੋ, ਮਸਾਲਾ ਬਿਲਕੁਲ ਵੀ ਬਾਹਰ ਨਹੀਂ ਡਿੱਗੇਗਾ ਕਿਉਂਕਿ ਆਪਾਂ ਮਸਾਲੇ ਨੂੰ ਪਹਿਲਾਂ ਹੀ ਭੁੰਨ ਲਿਆ ਸੀ ਚੰਗੀ ਤਰ੍ਹਾਂ। ਅਤੇ ਇਵੇਂ ਤੁਸੀਂ ਕਰੇਲੇ ਬਣਾ ਕੇ ਖਾ ਸਕਦੇ ਹੋ, ਬਿਲਕੁਲ ਵੀ ਕੌੜਾਪਣ ਨਹੀਂ ਆਏਗਾ ਅਤੇ ਕੋਈ ਨਮਕ ਵਗੈਰਾ ਮਤਲਬ ਪਾ ਕੇ ਧੁੱਪੇ ਰੱਖਣ ਦੀ ਜ਼ਰੂਰਤ ਨਹੀਂ ਹੈਗੀ, ਉਸੇ ਟਾਈਮ ਬਣਾ ਲਓ।
ਛਿੱਲ ਕੇ ਤੇ ਬਹੁਤ ਵਧੀਆ ਬਣਦੇ ਆ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਐਵੇਂ। ਤੇ ਸੋ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਆਪਾਂ ਅਗਲੀ ਨੈਕਸਟ ਵੀਡੀਓ ਦੇ ਨਾਲ, ਸੋਹਣੀ ਜਿਹੀ ਵੀਡੀਓ ਦੇ ਨਾਲ। ਸੋ ਪਲੀਜ਼ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ ਤੁਹਾਨੂੰ ਅੱਜ ਮੇਰੀ। ਤੇ ਪਹਿਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਸੋ ਪਲੀਜ਼ ਸਪੋਰਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।